ਪੀਪਲਜ਼ ਫਰੰਟ ਵੱਲੋਂ ਸੰਤਪਾਲ ਸਿੰਘ ਮਲ ਜੀ ਦਾ ਨੌਜਵਾਨ ਨੇ ਇਸ ਕਰਕੇ ਜੈ ਗੁਰਦੇਵ, ਧੰਨ ਗੁਰਦੇਵ।
ਰੋਕ ਰੋਕ ਰੋਕ।
ਸਾਡਾ ਸਰੋਪਾ ਦੇ ਕੇ ਸਨਮਾਨ ਕਰਨਗੇ ਜੀ। ਵਲੰਟੀਅਰ ਦੇ ਨਾਲ ਕਰੋ। ਆਪ ਜੀ ਦੇ ਨਾਲ ਜਿਹੜੇ ਕੋਈ ਸਾਥੀ ਆਏ ਨੇ, ਉਹਨਾਂ ਦਾ ਵੀ ਸਰੋਪਾ।
ਯਾਤਰਾ ਵਿੱਚ ਆਈ ਸਮੂਹ ਸੰਗਤਾਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਹਰ ਸਾਲ ਜਲੰਧਰ ਸ਼ਹਿਰ ਦੇ ਵਿੱਚ ਸਾਡੇ ਗੁਰੂ ਰਵਿਦਾਸ ਮਹਾਰਾਜ ਜਿਹੜੀ ਵਿਸ਼ਾਲ Shobha Yatra ਨਿਕਲਦੀ ਆ ਤੇ ਹਰ ਸਾਲ Punjab National Bank SC and ST employee committee ਹੈ ਨਾ ਜਿਹੜੀ ਬਣੀ ਹੋਈ ਆ, ਇਹ ਹਰ ਸਾਲ ਇਸੇ ਤਰ੍ਹਾਂ ਮੰਚ ਲਗਾਉਂਦੇ ਆ ਔਰ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਉਹਨਾਂ ਦਾ ਉਤਸ਼ਾਹ ਵਧਾਉਂਦੇ ਆ ਤੇ ਨਾਲ ਹੀ ਨਾਲ ਜਿੰਨੇ ਵੀ ਇੱਥੇ ਮੁੱਖ ਮਹਿਮਾਨ ਇਸ Shobha Yatra ਵਿੱਚ ਆਉਂਦੇ ਆ, ਉਹਨਾਂ ਦਾ ਮਾਣ ਸਤਿਕਾਰ ਕਰਦੇ ਆ। ਸੋ ਮੈਂ ਦੱਸਣਾ ਚਾਹੁੰਦਾ ਦੋਸਤੋ, ਇਹ ਜਿਹੜੀ ਡਿਊਟੀ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਦੇ ਲੇਖੇ ਲਾਈ ਆ, ਇਹ ਕਰਮਾਂ ਵਾਲੇ ਦੀ ਡਿਊਟੀਆਂ ਲੱਗਦੀ ਆ। ਪਿਛਲੀ ਵਾਰ ਮੈਂ ਪ੍ਰਭੂ ਵਾਲਮੀਕੀ ਮਹਾਰਾਜ ਜੀ ਦੀ Shobha Yatra ਦੇ ਵਿੱਚ ਵੀ ਆਇਆ, ਉਦੋਂ ਵੀ ਇਹਨਾਂ ਨੇ ਮੰਚ ਲਾਇਆ ਸੀਗਾ। ਸੋ ਬਹੁਤ ਅੱਛਾ ਇਹ ਕਮੇਟੀ ਹੈ, ਟੀਮ ਪੰਜਾਬ ਨੈਸ਼ਨਲ ਦੀ, ਜਿੱਥੇ ਜਿਹੜੇ EMPLOYEE ਹੈਗੇ ਆ ਬਹੁਤ ਸੋਹਣਾ ਕੰਮ ਕਰਦੇ ਆ। ਬਾਕੀ Anti Corruption and Human Right Association ਤੇ ਹਿੰਦੂ ਟਾਈਗਰ ਫਾਊਂਡੇਸ਼ਨ ਦੀ ਕਿਤੇ ਵੀ ਮੇਰੀ ਲੋੜ ਆ, ਮੇਰੀ ਪਾਰਟੀ ਦੇ ਕਿਸੇ ਵੀ ਮੈਂਬਰ ਦੀ ਲੋੜ ਆ, ਅਸੀਂ ਤੁਹਾਡੀ ਸੇਵਾ 'ਚ 24 ਘੰਟੇ ਹਾਜ਼ਰ ਆ ਜੀ। ਅਸੀਂ ਇੱਕ ਬਾਜ ਮਾਰਨੀ ਆ, ਤੁਹਾਡੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਜਿੱਥੇ ਕਹੋਗੇ ਬੈਠ ਜਾਵਾਂਗੇ, ਜਿੱਥੇ ਕਹੋਗੇ ਉੱਠ ਜਾਵਾਂਗੇ। ਧੰਨਵਾਦ।
Thank you ਜੀ, thank you ਸਮਰਾਟ। ਬੂਟਾ ਮੰਡੀ ਲੇਡੀਜ਼ ਵਿੰਗ ਜਿਹੜਾ Shobha Yatra ਵਿੱਚ ਸ਼ਾਮਲ ਹੈ, ਸਾਰਿਆਂ ਭੈਣਾਂ ਨੂੰ ਰਿਕੁਐਸਟ ਹੈ ਕਿ 1 ਮਿੰਟ ਦੇ ਲਈ ਸਾਡੀ ਸਟੇਜ ਤੇ ਜ਼ਰੂਰ ਆਉਣ। ਤੇ ਹੋਰ ਸਾਰੀ ਸੰਗਤ ਜੋ ਬੂਟਾ ਮੰਡੀ ਤੋਂ Shobha Yatra ਵਿੱਚ ਸ਼ਾਮਲ ਹੈ ਨੂੰ ਰਿਕੁਐਸਟ ਹੈ, ਆਓ ਜੀ ਸਰ ਪਲੀਜ਼। ਆਓ ਜੀ ਆਇਆਂ ਜੀ। Thank you.
ਸਾਹ ਦੇਖ ਕੇ ਸੁੱਕਿਆ ਏ। ਲਾਵਾ ਅਣਖ ਵਾਲਾ ਬੁੱਲੀਆਂ ਤੋਂ ਆ ਦੇਖ ਕੇ ਸੁੱਕਿਆ ਏ। ਚਿੰਨ੍ਹ ਬਗਾਵਤ ਦਾ, ਜੀ ਚਿੰਨ੍ਹ ਬਗਾਵਤ ਦਾ, ਤੱਕ ਦਿਲ ਘਬਰਾਇਆ ਏ। ਜੀ ਗੁਰੂ ਰਵਿਦਾਸ ਮੇਰਾ ਚੱਲ ਰਾਂਝੀਆਂ।
ਬੋਲੋ ਭਾਈ ਪਿੱਛੇ ਨੂੰ।
ਸੇਵਾ, ਗੁਰੂ ਸੇਵਾ ਜੋ ਸਾਡੇ ਕਰ ਰਹੇ ਨੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ ਪਿਆਰ ਦੇ ਨਾਲ ਜਲ ਸਾਡੇ ਗੁਰੂ ਨੂੰ ਪਹੁੰਚਾਇਆ ਜਾਵੇ। ਕੁਝ ਸਮਾਂ ਪਹਿਲਾਂ ਹੀ ਸਾਡੇ ਜ਼ੋਨਲ ਮੈਨੇਜਰ
ਬਹੁਤ ਹੀ ਵਧੀਆ ਕਲਾ ਦਾ ਪ੍ਰਦਰਸ਼ਨ ਕਰਦੀਆਂ ਹੋਈਆਂ ਬੱਚੀਆਂ।
ਹਲੇ ਹਲੇ ਹਲੇ।
ਉਹਦੀ ਸੰਗਤ ਦਾ ਵੇਖ ਤੂੰ ਜਸ ਮੰਨ ਕੇ, ਮੈਨੂੰ ਧਰਤੀ ਤੇ ਮਿਲਿਆ ਏ ਰੱਬ ਆਣ ਕੇ। ਉਹਦਾ ਮੁਖੜਾ ਇਲਾਹੀ ਸਾਰੇ ਜੱਗ ਤੋਂ, ਮੁਖੜਾ ਵਿੱਚ ਪ੍ਰਗਟ ਹੋ ਕੇ ਵਰਗਾ, ਉਹ ਕੱਲਾ ਇੱਕ ਕਰੋੜਾਂ ਵਰਗਾ, ਉਹ ਕੱਲਾ ਇੱਕ ਕਰੋੜਾਂ ਵਰਗਾ, ਗੁਰੂ ਰਵਿਦਾਸ ਪਿਆਰਾ ਏ।
ਗਲੇ ਵਿੱਚ।
ਉਹ ਕੱਲਾ ਇੱਕ ਕਰੋੜਾਂ ਵਰਗਾ, ਉਹ ਕੱਲਾ ਇੱਕ ਕਰੋੜਾਂ ਵਰਗਾ, ਉਹ ਕੱਲਾ ਇੱਕ ਕਰੋੜਾਂ ਵਰਗਾ, ਗੁਰੂ ਰਵਿਦਾਸ ਪਿਆਰਾ ਏ।
ਤੁਸੀਂ ਹੋ ਜੋ ਇਕੱਠੇ, ਉਹ ਵਾਲਮੀਕੀ ਰਵਿਦਾਸੀਓ, ਤੁਸੀਂ ਹੋ ਜੋ ਇਕੱਠੇ, ਉਹ ਵਾਲਮੀਕੀ।
ਰਵਿਦਾਸੀਓ, ਤੁਸੀਂ ਹੋ ਜਾਓ ਇਕੱਠੇ। ਹੋ ਚੰਗੇ ਨਹੀਂ ਲੱਗਦੇ ਤੁਸੀਂ ਕੱਲੇ ਕੱਲੇ, ਕੱਲੇ ਕੱਲੇ। ਜੇਕਰ ਹੋ ਜਾਏ ਏਕਤਾ ਫਿਰ ਬੱਲੇ ਬੱਲੇ, ਜੇਕਰ ਹੋ ਜਾਏ ਏਕਤਾ ਫਿਰ ਬੱਲੇ ਬੱਲੇ। ਉਹ ਦੁਸ਼ਮਣ ਬੜਾ ਚਲਾਕ ਹੈ, ਨਹੀਂ ਚੜਨਾ ਟੱਕੇ, ਚੜਨਾ ਟੱਕੇ। ਉਹ ਵਾਲਮੀਕੀ ਰਵਿਦਾਸੀਓ, ਤੁਸੀਂ ਹੋ ਜਾਓ ਇਕੱਠੇ। ਉਹ ਵਾਲਮੀਕੀ ਰਵਿਦਾਸੀਓ, ਤੁਸੀਂ ਹੋ ਜਾਓ ਇਕੱਠੇ। ਉਹ ਵਾਲਮੀਕੀ ਰਵਿਦਾਸੀਓ, ਤੁਸੀਂ ਹੋ ਜਾਓ ਇਕੱਠੇ। ਪੰਛੀਆਂ ਵੀ ਉੱਠ ਦਰਸ਼ਨ ਪਾਇਆ, ਪਰੀਆਂ ਨੇ ਵੀ ਚਵਰ ਝੁਲਾਇਆ। ਉੱਠ ਕੇ ਕਰ ਲੈ ਨਾਮ ਖੁਮਾਰੀ, ਸੁੱਤਿਆਂ ਤੈਨੂੰ ਜਾਗ ਨਾ ਆਈ। ਉੱਠ ਕੇ ਕਰ ਲੈ ਨਾਮ।
ਉਹਨਾਂ ਨੇ ਆਪਣੀ ਜ਼ਿੰਦਗੀ ਦਾ ਇੱਕ ਇੱਕ ਪਲ ਸਾਨੂੰ ਸੁੱਖ ਦੇਣੇ ਲਈ।
ਗੌਤਮ ਨਾਮ ਉਮਾ ਸੁਆਮੀ, ਤੀਰਥ ਸਥਾਨ ਸਹਿਤ ਪਗਗਾਮੀ, ਪੂਤਨ ਕਲਵਤ ਕਰਮਾ ਦਿਓ, ਬਡੋ ਨਿਲਾਸ ਨਿਹਾਰਿਓ। ਕਹਿ ਰਵਿਦਾਸ।
ਮੰਗੈ ਤੇ ਦੀਜੈ ਪਿਤ ਰਘੁਨਾਥ। ਸਹਿ ਸਾਰ ਕਰ ਜਾਣੈ, ਤਾ ਜਮਾਸ ਕਰ ਲਿਆ ਮਾਨੇ, ਤਨ ਮਨ ਤੇ ਨ ਅੰਤਰ ਰਾਖੇ, ਅਪਰਾਧੀ ਕਨ ਸੁਨਿਆ ਭਾਖੇ। ਸੋ ਗਤ ਜਾਣੈ ਪੀਰ ਪਰਾਈ, ਨ ਸਭ ਤੇ ਗਗਨ ਅਕੇਲਾ। ਦੁਖੀਆ ਕਾ ਜਬ ਅੰਦਰ ਆਇਆ, ਬਹੁਤ ਪਿਆਸ ਜਵਾਬ ਨ ਪਾਇਆ। ਕਹਿ ਰਵਿਦਾਸ ਧੰਨ ਪ੍ਰਭ ਤੇਰੀ, ਜਿਸ ਅੰਦਰ ਤੂੰ ਪ੍ਰਗਟ ਮੇਰੀ। ਜੋ ਦਿਨ ਆਵੈ ਸੋ ਦਿਨ ਜਾਈ।